ਪੜ੍ਹਨ ਅਤੇ ਪੜ੍ਹਾਉਣ ਵਿੱਚ ਰੁਚੀ। ਕਈ ਪ੍ਰੋਫੈਸਰ ਕਲਾਸ ਵਿੱਚ ਹਾਜ਼ਰ ਵਿਦਿਆਰਥੀਆਂ ਦੀ ਗਿਣਤੀ ਘੱਟ ਹੋਣ ਕਾਰਨ ਪੜ੍ਹਾਉਣ ਦੇ ਪੱਖੋਂ ਨਿਰਉਤਸ਼ਾਹਤ ਹੋ ਜਾਂਦੇ ਹਨ। ਚਾਹੀਦਾ ਤਾਂ ਇਹ ਹੈ ਕਿ ਪ੍ਰੋਫੈਸਰ ਘੱਟ ਵਿਦਿਆਰਥੀਆਂ ਵੱਲ ਵਧੇਰੇ ਧਿਆਨ ਦੇ ਕੇ ਪੜ੍ਹਾਵੇ ਤੇ ਵਿਅਕਤੀਗਤ ਧਿਆਨ ਦੇ ਕੇ ਠੋਸ ਦਿਲਚਸਪੀ ਜਗਾਵੇ। ਅਜਿਹੇ ਮੌਕਿਆਂ ਤੇ ਹਾਜ਼ਰ ਘੱਟ ਵਿਦਿਆਰਥੀ ਗੰਭੀਰ ਵਿਦਿਆਰਥੀ ਹੁੰਦੇ ਹਨ, ਜਿਨ੍ਹਾਂ ਦੀ ਪੜ੍ਹਨ ਵਿੱਚ ਵਧੇਰੇ ਰੁਚੀ ਤੇ ਦਿਲਚਸਪੀ ਹੁੰਦੀ ਹੈ। ਪੁਰਾਣੇ ਸਮਿਆਂ ਵਿੱਚ ਵਿਦਿਆਰਥੀ ਆਪ ਪੜ੍ਹਦੇ ਸਨ ਅਤੇ ਜੋ ਸਮਝ ਨਹੀਂ ਸੀ ਆਉਂਦਾ ਉਹ ਅਧਿਆਪਕ ਤੋਂ ਪੁੱਛਦੇ ਸਨ। ਪੁਰਾਤਨ ਯੂਨਾਨ ਦੀ ਰਾਜਧਾਨੀ ਐਥਨਸ ਵਿੱਚ ਸੰਸਾਰ ਦੀ ਪਹਿਲੀ ਅਕਾਦਮੀ ਪਲੈਟੋ ਨੇ ਉਸਾਰੀ ਸੀ, ਜਿੱਥੇ ਪਲੈਟੋ ਪੜ੍ਹਾਉਂਦਾ ਸੀ। ਉਸ ਦਾ ਇੱਕ ਹੀ ਵਿਦਿਆਰਥੀ ਅਰਸਤੂ ਹੁੰਦਾ ਸੀ। ਪਲੈਟੋ ਕਿਹਾ ਕਰਦਾ ਸੀ, ਜੇ ਮੇਰੀ ਕਲਾਸ ਵਿੱਚ ਅਰਸਤੂ ਹਾਜ਼ਰ ਹੈ ਤਾਂ ਮੈਂ ਸਮਝਦਾ ਹਾਂ ਕਿ ਅੱਧਾ ਯੂਨਾਨ ਮੇਰੀ ਕਲਾਸ ਵਿੱਚ ਹਾਜ਼ਰ ਹੈ।